Calgary ਵਿਖੇ lohri ਮੁੰਡੇ ਕੁੜੀਆਂ ਦੀ ਮਨਾਈ ਗਈ, ਜਿੱਥੇ ਬੱਚਿਆਂ ਤੇ ਵੱਡਿਆਂ ਵੱਲੋਂ ਨੱਚ ਟੱਪ ਕੇ ਖੂਬ ਰੰਗ ਮੰਨਿਆ ਗਿਆ। ਇਹ ਸਮਾਗਮ ਮੈਗਨੋਲੀਆ ਹਾਲ 'ਚ ਹੋਇਆ। ਇਸ ਸਮਾਗਮ 'ਚ ਜਿੱਥੇ ਰੰਗਾਰੰਗ ਪ੍ਰੋਗਰਾਮ ਹੋਇਆ, ਉੱਥੇ ਹੀ ਸਮਾਜ ਨੂੰ ਇੱਕ ਤੰਦਰੁਸਤ ਸੁਨੇਹਾ ਵੀ ਦਿੱਤਾ ਗਿਆ।
ਭਾਵੇਂ ਲੋਹੜੀ ਦਾ ਤਿਓਹਾਰ ਤਾਂ ਹਰ ਸਾਲ ਜਨਵਰੀ ਮਹੀਨੇ ਦੇ ਅੱਧ ਵਿਚਕਾਰ ਮਨਾਇਆ ਜਾਂਦਾ ਹੈ, ਪਰ ਜੇਕਰ ਮੁੰਡਿਆਂ ਦੀ ਲੋਹੜੀ ਦੇ ਨਾਲ-ਨਾਲ ਕੁੜੀਆਂ ਦੀ ਲੋਹੜੀ ਵੀ ਮਨਾ ਲਈ ਜਾਵੇ ਤਾਂ ਫਿਰ ਭਾਵੇਂ ਕਿਸੇ ਵੀ ਦਿਨ ਮਨਾਈ ਜਾ ਸਕਦੀ ਹੈ। ਸੋ ਅਜਿਹਾ ਹੀ ਇੱਕ ਸਮਾਗਮ calgary ਦੇ ਮੈਗਨੋਲੀਆ ਹਾਲ ਅੰਦਰ "lohri ਮੁੰਡੇ ਕੁੜੀਆਂ ਦੀ" ਦੇ ਨਾਂ ਹੇਠ ਮਨਾਇਆ ਗਿਆ। Punjabi social and cultural club ਵੱਲੋਂ ਮਨਾਇਆ ਗਿਆ ਲੋਹੜੀ ਦਾ ਤਿਓਹਾਰ ਹੋਵੇ ਤੇ ਫਿਰ ਨੱਚਣ ਟੱਪਣ ਦਾ ਮਾਹੌਲ ਹੋਣਾ ਵੀ ਜ਼ਰੂਰੀ ਹੈ। ਮੇਲੇ ਵਰਗੇ ਮਾਹੌਲ ਮੌਕੇ ਬੀਬੀਆਂ ਭੈਣਾਂ ਦੀ ਗਹਿਣਿਆਂ ਦੀ ਖਰੀਦਦਾਰੀ ਵਾਲੇ ਕਾਊਂਟਰ ਵੀ ਭਵਿੱਖ ਦੇ ਅਜਿਹੇ ਮੇਲਿਆਂ ਦੀ ਤਿਆਰੀ ਵਿੱਚ ਆਪਣਾ ਯੋਗਦਾਨ ਪਾ ਰਹੇ ਮਹਿਸੂਸ ਹੋ ਰਹੇ ਸਨ।
ਬਹੁਤ ਸੋਹਣਾ ਰਿਸਪੌਂਸ ਆ, ਲੋਕ ਆਉਂਦੇ ਆ, ਦੇਖਦੇ ਆ, ਬਾਏ ਵੀ ਕਰਦੇ ਆ।
ਇਸ ਮੌਕੇ ਸੁੰਦਰਤਾ ਮੁਕਾਬਲੇ ਤੋਂ ਇਲਾਵਾ ਨਵਜੰਮੇ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਮੰਚ ਉੱਪਰ ਬੁਲਾ ਕੇ ਮਾਣ ਸਨਮਾਨ ਦਿੱਤਾ ਗਿਆ। ਮੁੰਡਿਆਂ ਦੇ ਨਾਲ-ਨਾਲ ਕੁੜੀਆਂ ਦੀ ਲੋਹੜੀ ਵਜੋਂ ਮਨਾਏ ਜਾ ਰਹੇ ਤਿਉਹਾਰ ਪ੍ਰਤੀ ਆਏ ਹੋਏ ਲੋਕਾਂ ਦੇ ਵਿਚਾਰ ਕੁਝ ਇਸ ਤਰ੍ਹਾਂ ਰਹੇ।
ਮੇਰੀ ਮਾਂ ਨੇ ਮੈਨੂੰ ਆਖਿਆ ਸੀ, ਸਿਆਣੀਆਂ ਕੁੜੀਆਂ ਲੁਕ ਲੁਕ ਰਹਿੰਦੀਆਂ, ਧੁੱਖ ਧੁੱਖ ਕੇ ਜਿਉਂਦੀਆਂ, ਝੁੱਕ ਝੁੱਕ ਕੇ ਟੁਰਦੀਆਂ, ਕੁੜੀਆਂ ਆਪਣਾ ਦੁੱਖ ਕਿਸੇ ਨੂੰ ਨਹੀਂ ਦੱਸਦੀਆਂ।
ਸਾਨੂੰ ਇਸ ਸਮਾਜ ਦੇ ਵਿੱਚ ਬੇਟੀਆਂ ਨੂੰ ਵੀ ਓਨੀ ਹੀ ਤਰਜੀਹ ਦੇਣੀ ਚਾਹੀਦੀ ਹੈ ਜਿੰਨੇ ਕਿ ਮੁੰਡਿਆਂ ਨੂੰ। ਸੋ ਇਹ।
ਆਮ ਤੌਰ ਤੇ ਸਾਡੇ ਪੰਜਾਬ ਦੇ ਵਿੱਚ ਜਿਹੜੀ ਲੋਹੜੀ ਸੀ, ਉਹ ਮੁੰਡਿਆਂ ਦੀ ਲੋਹੜੀ ਪਾਈ ਜਾਂਦੀ ਸੀਗੀ, ਇੱਥੇ ਨਾਲ ਕੁੜੀਆਂ ਦੀ ਲੋਹੜੀ ਵੀ ਪਾਈ ਜਾ ਰਹੀ ਹੈ। ਤਾਂ ਇਹ ਜਿਹੜੀ ਕੁੜੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਇਹਦੇ ਬਾਰੇ ਤੁਹਾਡੇ ਕੀ ਖਿਆਲ ਆ?
ਇਹਦੇ ਬਾਰੇ ਇਹੀ ਖਿਆਲ ਹੈ ਕਿ ਇਹ ਲੋਕਾਂ ਨੂੰ ਹੱਲਾਸ਼ੇਰੀ ਦੇਣ ਦੀ ਗੱਲ ਹੈ ਕਿ ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ ਆ, ਦੋਨੋਂ ਸੇਮ ਨੇ, ਤੇ ਭਾਵੇਂ ਮੁੰਡੇ ਦੀ ਲੋਹੜੀ ਆ, ਭਾਵੇਂ ਕੁੜੀ ਦੀ ਆ, ਸਾਨੂੰ ਲੋਹੜੀ ਹੁੰਮ ਹੁਮਾ ਕੇ ਮਨਾਉਣੀ ਚਾਹੀਦੀ ਆ।
ਤੇ ਮੈਂ ਸਾਰੇ ਭਰਾਵਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜੇ ਹਜੇ ਉਪਰਾਲਾ ਇਹ ਕੁੜੀਆਂ ਮੁੰਡਿਆਂ ਦਾ ਲੋਹੜੀ ਦਾ ਕੀਤਾ ਹੈ, ਇਹ ਅੱਗੇ ਵੀ ਇਹਨਾਂ ਨੇ ਕੀਤਾ ਸੀਗਾ ਤੇ ਹੁਣ ਇਹ ਲਗਾਤਾਰ ਹੀ ਇਸ ਚੀਜ਼ ਨੂੰ ਬਰਕਰਾਰ ਰੱਖਣ।
ਪੰਜਾਬੀਆਂ ਦੀ ਫਿਤਰਤ ਆ ਕਿ ਜਦੋਂ ਕੋਈ ਵੀ ਫੰਕਸ਼ਨ ਹੁੰਦਾ, ਕੋਈ ਵੀ ਤਿਉਹਾਰ ਹੁੰਦਾ, ਉਹਨੂੰ ਬੜਾ ਗੱਜ ਵੱਜ ਕੇ ਤੇ ਬੜੇ ਗਾਣੇ ਵਜਾਣੇ ਨਾਲ ਉਹ ਮਨਾਉਂਦੇ ਆ, ਹਮੇਸ਼ਾ ਨੱਚ ਗਾ ਕੇ ਮਨਾਉਂਦੇ ਆ। ਇਹੋ ਜਿਹੇ ਪ੍ਰੋਗਰਾਮ ਜਿਹੜੇ ਹੋਣੇ ਚਾਹੀਦੇ ਆ।
ਇਹੀ ਦਿਨ ਮੈਂ ਚਾਹੁੰਦਾ ਹਾਂ ਕਿ ਆਪਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਜਾਈਏ ਤਾਂ ਬਹੁਤ ਵੱਡੀ ਗੱਲ ਹੋਏਗੀ।
ਮਾਵਾਂ ਵੀ ਆਪਣੀਆਂ ਕੁੜੀਆਂ ਹੀ ਸੀਗੀਆਂ। ਕੁੜੀਆਂ ਦੀ ਲੋਹੜੀ ਜਿਹੜੀ ਹੈਗੀ ਆ ਮਨਾਉਣੀ ਚਾਹੀਦੀ ਆ।
ਪਹਿਲਾਂ ਤੇ ਆਮ ਤੌਰ ਤੇ ਅਸੀਂ ਸਿਰਫ ਮੁੰਡਿਆਂ ਦੀ ਲੋਹੜੀ ਮਨਾਉਂਦੇ ਹਾਂ, ਪਰ ਹੁਣ ਅਸੀਂ ਆਪਣੀਆਂ ਧੀਆਂ ਦੀ ਲੋਹੜੀਆਂ ਵੀ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ ਵਾ ਤੇ ਆਪਣੇ ਜਿਹੜੇ ਸਮਾਜ ਦੇ ਵਿੱਚ ਜਿਹੜਾ ਡਿਫਰੈਂਸ ਸੀਗਾ ਮੁੰਡੇ ਤੇ ਕੁੜੀਆਂ ਦਾ, ਉਹ ਹੌਲੀ ਹੌਲੀ ਆਪਾਂ ਉਹਨੂੰ ਖਤਮ ਕਰ ਰਹੇ ਹਾਂ।
ਅਜਿਹੇ ਮੌਕੇ ਕੁੜੀਆਂ ਲਈ ਨਾ ਬਰਾਬਰੀ ਦੀ ਦਲਦਲ ਵਿੱਚੋਂ ਕੱਢਣ ਦਾ ਅਜਿਹਾ ਉਪਰਾਲਾ ਹਰ ਦੇਸ਼, ਹਰ ਸੂਬੇ, ਹਰ ਸ਼ਹਿਰ ਅਤੇ ਹਰ ਘਰ ਵਿੱਚ ਹੋਣਾ ਜ਼ਰੂਰੀ ਹੈ, ਤਾਂ ਕਿ ਨੰਨ੍ਹੀ ਸ਼ਾਂ ਵਰਗੇ ਤਰਸ ਦੇ ਪਾਤਰਾਂ ਜਿਹੇ ਨਾਵਾਂ ਦੀ ਬਜਾਏ ਮਾਈ ਭਾਗੋ ਵਰਗੇ ਚਰਿੱਤਰ ਭਵਿੱਖ ਦੇ ਵਾਰਸਾਂ ਵਜੋਂ ਸਾਹਮਣੇ ਆ ਸਕਣ। Harbans Buttar, channel Punjabi news, Calgary.